15 ਅਗਸਤ ਨੂੰ ਆਜ਼ਾਦੀ ਦਿਹਾੜੇ ਤੇ ਤਰਨ ਤਾਰਨ 'ਚ ਸਲਾਮੀ ਲੈਣ ਵੇਲੇ ਕੈਬਨਿਟ ਮੰਤਰੀ Anil Joshi ਨੂੰ ਸਟੇਜ ਤੇ ਸਲੂਟ ਕਰਨ ਦੀ ਟ੍ਰੇਨਿੰਗ ਦੇਣ ਤੇ ਸਫਾਈ ਦੇਣੀ ਪਈ। ਸਟੇਜ ਤੇ ਆਪਣੇ 8 ਸਾਲ ਦੇ ਬੇਟੇ ਨੂੰ ਧਕੇਲਦੇ ਹੋਏ ਕੈਮਰੇ 'ਚ ਕੈਦ ਮੰਤਰੀ ਸਾਹਿਬ ਦਾ ਕਹਿਣਾ ਹੈ ਕਿ ਉਹ ਆਪਣੇ ਬੇਟੇ ਨੂੰ ਸਲੂਟ ਕਰਨਾ ਸਿਖਾ ਰਹੇ ਸਨ, ਕਿਉਂਕਿ ਉਹ ਸੱਜੇ ਦੀ ਥਾਂ ਖੱਬੇ ਹੱਥ ਨਾਲ ਤਿਰੰਗੇ ਨੂੰ ਸਲੂਟ ਕਰ ਰਿਹਾ ਸੀ। ਆਜ਼ਾਦੀ ਦਿਹਾੜੇ ਦੀਆਂ ਤਸਵੀਰਾਂ ਟੀਵੀ ਅਤੇ Social media ਤੇ ਚਰਚਾ ਦਾ ਵਿਸ਼ਾ ਬਣੀਆਂ। ਜੋਸ਼ੀ ਨੂੰ ਨਮੋਸ਼ੀ ਝੱਲਣੀ ਪਈ। ਮੌਕਾ ਮਿਲਦੇ ਹੀ ਮੰਤਰੀ ਸਾਹਿਬ ਨੇ media ਨੂੰ ਕਟਹਿਰੇ 'ਚ ਖੜਾ ਕਰਨ 'ਚ ਦੇਰ ਨਹੀਂ ਲਗਾਈ। ਜੋਸ਼ੀ ਨੇ media ਨੂੰ ਸਲਾਹ ਦਿੱਤੀ ਕਿ ਜਿਸ ਵੇਲੇ ਰਾਸ਼ਟਰੀ ਗੀਤ ਚੱਲ ਰਿਹਾ ਸੀ, ਉਸ ਵੇਲੇ media ਨੂੰ ਆਪਣੇ ਕੈਮਰੇ ਬੰਦ ਕਰਕੇ ਸਾਵਧਾਨ ਖੜੇ ਹੋ ਜਾਣਾ ਚਾਹੀਦਾ ਸੀ।
ਨਹੀਂ, ਮੈਂ ਉਹਨੂੰ ਕਿਹਾ ਹੱਥ ਸਿੱਧਾ ਕਰ ਸਿਰਫ। ਇਹ ਹੁਣ ਜੋ ਮਰਜ਼ੀ ਉਹਨੇ ਖੱਬੇ ਹੱਥ ਨਾਲ ਕੀਤਾ, ਇਹ ਬੱਚਾ ਵਾ।
ਉੱਥੇ ਸੋਨਾ ਨਹੀਂ ਨਾ ਤੁਸੀਂ ਕੀ ਕਹਿਣ
ਨਹੀਂ, ਮੈਂ ਤੇ ਇਹ ਤੁਹਾਡੇ ਚੈਨਲ ਨਾਲ ਡਿਬੇਟ ਕਰਨ ਨੂੰ ਤਿਆਰ ਆ। ਇਹਦੀ ਵੱਡੀ ਡਿਬੇਟ ਬੁਲਾ ਲਓ। ਨੈਸ਼ਨਲ ਐਂਥਮ ਚੱਲਦਾ ਹੈ, ਉਦੋਂ ਪ੍ਰੈਸ ਵਾਲੇ ਵੀ ਉਹਨਾਂ ਨੂੰ ਵੀ ਸਾਵਧਾਨ ਚ ਖਲੋਣਾ ਚਾਹੀਦਾ, ਪਰ ਉਹ ਫੋਟੋਆਂ ਖਿੱਚ ਰਹੇ ਹੁੰਦੇ ਆ। ਉਹ ਬੱਚੇ ਨੂੰ ਤਾਂ ਕਹਿ ਰਹੇ ਜਿਹੜਾ ਸਲੂਟ ਕਰ ਰਿਹਾ ਵਾ ਵੀ ਇਹ ਬੱਚੇ ਪਰਿਵਾਰ ਆ ਗਿਆ ਜੀ, ਬੱਚੇ ਨੇ ਪਤਾ ਨਹੀਂ ਕੀ ਕਰਤਾ ਉੱਥੇ, ਉਹਨੇ ਸਲੂਟ ਕੀਤਾ। ਤੇ ਚਾਹੀਦਾ ਤੇ ਇਹ ਆ ਕਿ ਸਭ ਨੂੰ ਕੈਮਰੇ ਰੱਖ ਕੇ ਉੱਥੇ ਜਦੋਂ ਨੈਸ਼ਨਲ ਐਂਥਮ ਚੱਲਦਾ ਸਿੱਧੇ ਹੋ ਕੇ ਸਾਵਧਾਨ ਹੋ ਕੇ ਖੜੇ ਹੋਣਾ ਚਾਹੀਦਾ।
ਖੈਰ, ਆਪਣੀ ਖਿੱਝ ਮੰਤਰੀ ਸਾਹਿਬ ਨੇ ਕੁਝ ਘੰਟਿਆਂ ਬਾਅਦ ਜ਼ਾਹਿਰ ਕਰ ਦਿੱਤੀ। ਜਾਂਦੇ ਜਾਂਦੇ ਕਹਿ ਗਏ, ਮੈਨੂੰ ਆਪਣੇ ਬੇਟੇ ਤੇ ਮਾਣ ਹੈ, ਹਮੇਸ਼ਾ ਉਸ ਨੂੰ ਅਜਿਹੇ ਸਮਾਗਮਾਂ 'ਚ ਲੈ ਕੇ ਜਾਂਦਾ ਰਹੂੰਗਾ।
ਮੈਨੂੰ ਫਖਰ ਹੈ ਮੇਰੇ ਬੇਟੇ ਨੂੰ ਬਹੁਤ ਸਾਰੇ ਲੋਕਾਂ ਨਾਲੋਂ ਜ਼ਿਆਦਾ ਸੈਂਸ ਆ, ਉਹਨੂੰ ਪਤਾ ਵਾ ਕਿ ਜਦੋਂ ਝੰਡਾ ਲਹਿਰਾਇਆ ਜਾਂਦਾ ਉਹਨੂੰ ਸਲੂਟ ਕਰਨਾ। ਸਿਰਫ ਇਹ ਸੀ ਵੀ ਉਹਨੇ ਖੱਬੇ ਹੱਥ ਨਾਲ ਕੀਤਾ, ਮੈਂ ਉਹਨੂੰ ਇੰਨਾ ਮਾੜਾ ਜਿਹਾ ਕਿਹਾ, ਮੈਂ ਕਿਹਾ ਸੱਜੇ ਨਾਲ ਕਰ ਲਾ ਹੈਂ। ਤੇ ਉਹਦੇ 'ਚ ਮੈਨੂੰ ਮਾਣ ਆ, ਫਖਰ ਆ। ਮੈਂ ਹਮੇਸ਼ਾ ਹੀ ਇਹੋ ਜਿਹੇ ਪ੍ਰੋਗਰਾਮਾਂ 'ਚ ਉਹਨੂੰ ਲੈ ਕੇ ਜਾਂਦਾ ਬੱਚੇ ਨੂੰ ਤੇ ਲੈ ਕੇ ਜਾਊਂਗਾ ਵੀ। ਜਿਹਨੂੰ ਤਕਲੀਫ ਹੈ ਜੋ ਮਰਜ਼ੀ ਛਾਪੀ ਜਾਵੇ, ਇਹਦਾ ਮੇਰੇ ਤੇ ਕੋਈ ਅਸਰ ਨਹੀਂ।
ਖੈਰ, ਮੰਤਰੀ ਸਾਹਿਬ ਨੂੰ ਨਮੋਸ਼ੀ ਝੱਲਣੀ ਪਈ, ਪਰ ਜੋਸ਼ੀ ਜੀ, ਸਾਨੂੰ ਹੁਣ ਤੱਕ ਕੋਈ ਵੀਆਈਪੀ ਅਜਿਹਾ ਨਹੀਂ ਟੱਕਰਿਆ ਜੋ ਸਲਾਮੀ ਸਟੇਜ ਤੇ ਫੈਮਿਲੀ ਲੈ ਕੇ ਖੜਾ ਹੋਵੇ।